ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ। ਹੋਟਲ ਤੇ ਬਹਿ ਜਾ ਯਾਰਾਂ ਬੇਲੀਆਂ ਦੇ ਨਾਲ, ਮੁਰਗਾ ਲਿਆਊਂ ਮੈਂ ਨੀ ਖਾਧੀ ਕਦੇ ਦਾਲ। ਹੋਟਲ ਤੇ ਬਹਿ ਜਾ ਯਾਰਾਂ ਬੇਲੀਆਂ ਦੇ ਨਾਲ, ਮੁਰਗਾ ਲਿਆਊਂ ਮੈਂ ਨੀ ਖਾਧੀ ਕਦੇ ਦਾਲ। ਕਰੇ ਭਾਵੇਂ ਚਾਰ ਨਾਲ ਰੋਟੀ ਨਾ ਸਰੇ। ਹਾਂ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ। ਉਹ ਥਾਣੇ ਵਿੱਚ ਹੁੰਦਾ ਨੀ ਸਿਪਾਹੀ ਜਾਣਦਾ, ਆਖੇ ਮੈਨੂੰ ਡੀਜੀਪੀ ਐ ਬਾਈ ਜਾਣਦਾ। ਉਹ ਥਾਣੇ ਵਿੱਚ ਹੁੰਦਾ ਨੀ ਸਿਪਾਹੀ ਜਾਣਦਾ, ਆਖੇ ਮੈਨੂੰ ਡੀਜੀਪੀ ਐ ਬਾਈ ਜਾਣਦਾ। ਥਾਣੇ ਵਿੱਚ ਜਾ ਕੇ ਭਾਵੇਂ ਛਿੱਤਰ ਵਰੇ, ਥਾਣੇ ਵਿੱਚ ਜਾ ਕੇ ਭਾਵੇਂ ਛਿੱਤਰ ਵਰੇ। ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ, ਨੰਗ ਦੀ ਨਿਸ਼ਾਨੀ ਗੱਲ ਚੱਕਵੀਂ ਕਰੇ।